ਇਹ ਕਹਿੰਦੇ ਅੰਮ੍ਰਿਤਸਰ 'ਚ ਮੇਰਾ ਪਰਪਸ ਕੀ ਆ? ਇਹ ਮੇਰਾ ਘਰ ਹੈ ਬਾਈ। ਜਾਂ ਫੌਜੀ ਵਾਪਸ ਆਂਦਾ, ਤੁਸੀਂ ਉਹਨੂੰ ਪੁੱਛਦੇ ਹੋ ਤੂੰ ਕੀ ਪਰਪਸ ਲਈ ਵਾਪਸ ਆਇਆ? ਜਾਂ ਤੁਸੀਂ ਉਹਨੂੰ ਪੁੱਛਦੇ ਤੂੰ ਅੰਮ੍ਰਿਤਸਰ ਹੀ ਸਰਵਿਸ ਕੀਤੀ ਆ, ਜੰਮੂ ਕਿਉਂ ਕੀਤੀ ਆ? ਜਦੋਂ ਸ਼੍ਰੀਲੰਕਾ 'ਚ ਬੰਬ ਚੱਲੇ ਸੀ, ਉਦੋਂ ਵੀ ਉੱਥੇ ਸੀਗਾ।
Amritsar Lok Sabha Seat ਦੇ ਲਈ ਭਾਜਪਾ ਨੇ taranjit singh sandhu ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਅਮਰੀਕਾ ਦੇ ਵਿੱਚ ਭਾਰਤ ਦੇ ਸਾਬਕਾ ਰਾਜਦੂਤ ਰਹੇ taranjit singh sandhu 10 March 2024 ਨੂੰ ਭਾਜਪਾ ਵਿੱਚ ਸ਼ਾਮਲ ਹੋਏ ਤੇ ਪਾਰਟੀ ਨੇ 30 ਮਾਰਚ ਨੂੰ ਲੋਕ ਸਭਾ ਚੋਣਾਂ ਦੇ ਲਈ ਉਹਨਾਂ ਨੂੰ ਉਹਨਾਂ ਦੇ ਜੱਦੀ ਹਲਕੇ Amritsar Lok Sabha Seat ਤੋਂ ਟਿਕਟ ਦੇ ਦਿੱਤੀ। ਅੰਮ੍ਰਿਤਸਰ ਦੇ ਨਾਲ ਉਹਨਾਂ ਦਾ ਸੰਬੰਧ ਡੂੰਘਾ ਹੈ। taranjit singh sandhu ਐਸਜੀਪੀਸੀ ਦੇ ਸੰਸਥਾਪਕ ਮੈਂਬਰ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਮੋਢੀ ਉਪ ਕੁਲਪਤੀ ਬਿਸ਼ਨ ਸਿੰਘ ਸਮੁੰਦਰੀ ਦੇ ਪੁੱਤਰ ਨੇ। ਸੰਧੂ ਹੁਣ ਸਿਆਸਤ ਵਿੱਚ ਆਪਣੇ ਹੱਥ ਅਜਮਾ ਰਹੇ ਨੇ। ਭਾਰਤੀ ਵਿਦੇਸ਼ ਸੇਵਾ ਦੇ ਵਿੱਚ 36 ਸਾਲ ਕੰਮ ਕਰਨ ਦੇ ਚੱਲਦਿਆਂ ਲੰਬਾ ਸਮਾਂ ਹਲਕੇ ਤੋਂ ਦੂਰ ਰਹੇ ਸੰਧੂ ਹੁਣ ਜਦ ਚੋਣਾਂ ਦੇ ਲਈ ਉਮੀਦਵਾਰ ਬਣ ਕੇ ਅੰਮ੍ਰਿਤਸਰ ਆਏ ਤਾਂ ਲੋਕਾਂ ਦੇ ਨਾਲ-ਨਾਲ ਮੀਡੀਆ ਨੇ ਆਉਣ ਦਾ ਮਕਸਦ ਪੁੱਛਿਆ। ਸੰਧੂ ਨੇ ਇਸ ਦਾ ਕੀ ਜਵਾਬ ਦਿੱਤਾ, ਤੁਸੀਂ ਖੁਦ ਹੀ ਸੁਣ ਲਓ।
ਇਹ ਕਹਿੰਦੇ ਅੰਮ੍ਰਿਤਸਰ 'ਚ ਮੇਰਾ ਪਰਪਸ ਕੀ ਆ? ਨਹੀਂ ਨਹੀਂ, ਇੱਕ ਮਿੰਟ ਪਹਿਲਾਂ ਮੇਰਾ ਜਿਹੜਾ ਕਾਰਡ ਆ, ਜਿਸ ਤਰ੍ਹਾਂ ਤੁਹਾਡੇ ਸਾਰਿਆਂ ਦਾ ਆਇਡੈਂਟੀਟੀ ਕਾਰਡ ਹੁੰਦਾ, ਉਹਦੇ 'ਚ ਐਡਰੈਸ ਆ 373 ਗ੍ਰੀਨ ਐਵਨਿਊ। ਇਹ ਮੇਰਾ ਘਰ ਹੈ ਬਾਈ। ਮੈਂ ਰਿਟਾਇਰ ਹੋ ਕੇ ਇੱਥੇ ਵਾਪਸ ਆਇਆ ਤੇ ਘਰ ਆਉਣ ਦਾ ਤੁਹਾਡੀ ਫੈਮਿਲੀ ਹਰ ਵਾਰੀ ਪੁੱਛਦੀ ਆ ਕੀ ਪਰਪਸ ਹੈ। ਜਾਂ ਫੌਜੀ ਵਾਪਸ ਆਂਦਾ 35 36 ਸਾਲ ਸਰਵਿਸ ਕਰਕੇ, ਤੁਸੀਂ ਉਹਨੂੰ ਪੁੱਛਦੇ ਹੋ ਤੂੰ ਕੀ ਪਰਪਸ ਲਈ ਵਾਪਸ ਆਇਆ? ਜਾਂ ਤੁਸੀਂ ਉਹਨੂੰ ਪੁੱਛਦੇ ਤੂੰ ਅੰਮ੍ਰਿਤਸਰ ਹੀ ਸਰਵਿਸ ਕੀਤੀ ਆ, ਜੰਮੂ ਕਿਉਂ ਕੀਤੀ ਆ? ਉਸ ਤਰ੍ਹਾਂ ਹੀ ਮੈਂ ਭਾਰਤੀ ਵਿਦੇਸ਼ ਸੇਵਾ 'ਚ 36 ਸਾਲ ਕੰਮ ਕੀਤਾ, ਕਈ ਜਗ੍ਹਾ 'ਚ ਕੀਤਾ ਹੈ। ਜਦੋਂ ਸ਼੍ਰੀਲੰਕਾ 'ਚ ਬੰਬ ਚੱਲੇ ਸੀ, ਉਦੋਂ ਵੀ ਉੱਥੇ ਸੀਗਾ ਤੇ ਜਿੱਥੇ ਮੇਰੀ ਭਾਰਤ ਸਰਕਾਰ ਨੇ ਡਿਊਟੀ ਲਾਈ, ਉੱਥੇ ਆਪਾਂ ਡਟ ਕੇ ਕੰਮ ਕੀਤਾ। ਅਮਰੀਕਾ 'ਚ ਪਿਛਲੇ 4 ਸਾਲ ਉਹ ਤਾਂ ਤੁਸੀਂ ਦੇਖਿਆ ਹੀ ਹੈ ਤੇ ਮੈਂ ਜ਼ਿਆਦਾ ਰਿਪੀਟ ਨਹੀਂ ਕਰਨਾ। ਮੈਂ ਪਹਿਲਾਂ 36 ਸਾਲ ਜਿਹੜਾ ਕੰਮ ਕੀਤਾ, ਉਹ ਵੀ ਪਬਲਿਕ ਸਰਵਿਸ ਸੀਗੀ। ਇਹ ਵੀ ਇੱਕ ਤਰ੍ਹਾਂ ਦੀ ਪਬਲਿਕ ਸਰਵਿਸ ਹੈ। ਮੈਂ politics ਨੂੰ ਇੱਕ ਐਂਡ ਨਹੀਂ ਸਮਝਦਾ। ਜਦੋਂ ਮੈਂ ਕਹਿੰਦਾ ਕਿ ਆਪਾਂ ਸਾਫ਼ ਸੁਥਰੀ politics, ਰਾਜਨੀਤੀ ਕਰਾਂਗੇ, ਤੇ ਮੇਰਾ ਫੋਕਸ ਆ ਕਿ ਅੰਮ੍ਰਿਤਸਰ ਦੇ ਲੋਕਾਂ ਲਈ ਬੈਨੀਫਿਟ ਹੋਵੇ, ਸਾਰੇ ਆਪਣੇ ਭਰਾਵਾਂ ਤੇ ਭੈਣਾਂ ਦੀਆਂ ਇਨਕਮਾਂ ਵਧਣ, ਐਗਰੀਕਲਚਰ 'ਚ, ਇੰਡਸਟਰੀ 'ਚ, ਟੂਰਿਜ਼ਮ 'ਚ ਤੇ ਐਜੂਕੇਸ਼ਨ ਤੇ ਸਕਿੱਲਸ ਦੇ ਥਰੂ। ਤਾਂ ਮੈਂ ਇਹ ਜਿਹੜੀ ਅਗਲੀ ਤੁਸੀਂ ਪੀੜ੍ਹੀ ਕਹੀ ਆ, ਅਗਲੀ ਸਟੈਪਸ, ਮੈਂ ਇੱਕ ਇਹਨੂੰ ਵੀ ਕੰਟੀਨਿਊਏਸ਼ਨ ਸਮਝਦਾ ਹਾਂ। ਹੁਣ ਤੁਸੀਂ ਹੋਰ ਸਮਝੋ ਜਾਂ ਕੋਈ ਹੋਰ ਮੇਰੇ ਤੇ ਮਿੱਟੀ ਸੁੱਟੇ, ਕੋਈ ਗੱਲ ਨਹੀਂ, ਲੇਕਿਨ ਆਪਾਂ ਸਾਰੇ ਜਿੰਨੇ ਹੀ ਪਬਲਿਕ ਸਰਵੈਂਟ ਨੇ, ਜਿੰਨੇ ਹੀ ਬਿਊਰੋਕਰੈਟਸ ਨੇ, ਜਿੰਨੇ ਹੀ ਪੋਲੀਟੀਸ਼ੀਅਨ ਹੈ ਤੇ ਜਿੰਨੇ ਹੀ ਜਰਨਲਿਸਟ ਨੇ ਇੱਥੇ, ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਇਹ ਤੁਹਾਡੇ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ, ਮੇਰੀ ਵੀ ਹੈ ਕਿ ਸਾਡੇ ਕੋਲ ਜਿਹੜਾ ਐਕਸਪੀਰੀਅੰਸ ਹੈਗਾ ਅਸੀਂ ਉਹ ਯੂਜ਼ ਕਰੀਏ ਆਪਣੇ ਯੂਥ ਲਈ, ਆਪਣੇ ਬੱਚਿਆਂ ਲਈ।